ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੇ। ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਤਿਆਰੀਆਂ ਕੀਤੀਆਂ ਨੇ ਇੱਕ ਨਵੀਂ ਜਗ੍ਹਾ ਵੇਖਣ ਵਾਸਤੇ। ਪਹਿਲਾਂ ਇੱਥੋਂ ਚੱਲਾਂਗੇ, ਦਾੜਾ ਸੈੱਟ ਹੋ ਗਿਆ, ਬੰਨ ਬੰਨ ਲਿਆ। ਪਹਿਲਾਂ ਇੱਥੋਂ ਚੱਲਾਂਗੇ ਭਾਊ ਵੱਲ ਤੇ ਭਾਊ ਨੂੰ ਚੱਕਾਂਗੇ ਤੇ ਭਾਊ ਨੂੰ ਚੱਕ ਕੇ ਤੇ ਫਿਰ ਚਾਲੇ ਪਾਵਾਂਗੇ ਕਿਸੇ ਜਗ੍ਹਾ ਤੇ, ਜਿਹੜੀ ਜਗ੍ਹਾ ਨੂੰ ਵੇਖਣਾ ਵਾ। ਹਨੇਰਾ ਜਿਹਾ ਇੱਥੇ ਆ ਰਿਹਾ ਵਾ, ਲਾਈਟ ਘੱਟ। ਤੇ ਵਿੱਚ ਪਰੌਂਠੇ ਆ, ਪਾਣੀ ਆ ਤੇ ਚਾਹ ਨਾਲ। ਠੀਕ ਆ ਜੀ, ਚੜ੍ਹਦੀ ਕਲਾ, ਚੱਲਦੇ ਆ ਤੇ ਕਰਦੇ ਆ ਤੁਹਾਨੂੰ ਦਰਸ਼ਨ ਦਾਰੇ ਕਰਦੇ ਆ ਤੇ ਨਾਲ ਤੁਹਾਨੂੰ ਕਰਾਉਣੇ ਇੱਕ ਨਵੀਂ ਜਗ੍ਹਾ ਦੇ। ਲੈ ਲਈ ਆਪਦਾ ਗੱਡਾ, ਗੱਡਾ ਕੀ ਸਾਹਣ ਆ ਸਾਡਾ, ਤੇ ਫਿਰ ਚੱਲਦੇ ਆ ਭਾਊ ਸਾਹਿਬ ਵੱਲ। ਜੀ ਥੋੜ੍ਹਾ ਚਿਰ ਪਹਿਲਾਂ ਭਾਊ ਨੂੰ ਲੈਣ ਵਾਸਤੇ ਇੱਥੇ ਆ ਗਏ ਸਾਂ ਤੇ ਪਰੌਂਠੇ ਛੌਂਠੇ ਛਕਦੇ ਥੋੜ੍ਹਾ ਜਿਹਾ ਸਮਾਂ ਕਾਫੀ ਹੋ ਗਿਆ। ਤੇ ਹੁਣ ਜਿਸ ਤਰ੍ਹਾਂ ਪਹਿਲਾਂ ਦੱਸਿਆ ਵੀ ਅੱਜ ਜਿਸ ਜਗ੍ਹਾ ਦਾ ਪ੍ਰੋਗਰਾਮ, ਉਸ ਜਗ੍ਹਾ ਤੇ ਜਾਣ ਵਾਸਤੇ ਨਾਲ ਸੋਹਣਾ ਮੁੰਡਾ ਭਾਊ ਪੱਟੀ ਵਾਲਾ ਤੇ ਨਾਲ ਸਾਡਾ ਭਾਈ ਸਾਹਿਬ ਮੰਡ ਸਾਹਿਬ ਸਾਡੇ ਨਾਲ ਜੁੜੇ ਨੇ, ਜਿਨ੍ਹਾਂ ਨੂੰ ਪਿਆਰ ਨਾਲ ਅਸੀਂ ਮਜੀਠੀਆ ਵੀ ਕਹਿੰਦੇ ਆ। ਮਜੀਠੀਆ ਕਿਉਂ ਕਹਿੰਦੇ ਆ, ਉਹਦੇ ਬਾਰੇ ਗੱਲਾਂ ਬਾਤਾਂ ਆਪਾਂ ਬਾਅਦ ਦੇ ਵਿੱਚ ਤੁਹਾਨੂੰ ਦੱਸਾਂਗੇ ਤੇ ਨਾਲੇ ਕਰਾਂਗੇ।
ਤਾਂ ਮੈਨੂੰ ਕੀ ਪਤਾ ਭਾਊ।
ਤੇ ਅੱਜ ਦਾ ਜਿਹੜਾ ਪ੍ਰੋਗਰਾਮ ਆ, ਉਹ ਪ੍ਰੋਗਰਾਮ ਹੈਗਾ ਵਾ ਸਿੰਗਾਪੁਰ ਦੇ ਵਿੱਚ ਸਭ ਤੋਂ ਪਹਿਲੀ ਹਾਊਸਿੰਗ ਡਿਵੈਲਪਮੈਂਟ ਬੋਰਡ ਵੱਲੋਂ ਬਣਾਈ ਹੋਈ ਇਮਾਰਤ, ਜਿਹੜੀ ਕਿ ਪੰਜਾਹ ਮੰਜ਼ਲੀ ਆ। ਬਹੁਤ ਸਾਰੇ ਲੋਕਾਂ ਨੇ ਇਹਦੇ ਬਾਰੇ YouTube ਦੇ ਉੱਤੇ ਗੱਲ ਵੀ ਕੀਤੀ ਹੋਈ ਆ ਤੇ ਪਰ ਮੈਂ ਅਜੇ ਤੱਕ ਨਹੀਂ ਵੇਖੀ। ਦੋ ਹਜ਼ਾਰ ਨੌ ਦੇ ਵਿੱਚ ਪਬਲਿਕ ਵਾਸਤੇ ਖੋਲ੍ਹੀ ਗਈ ਤੇ ਉੱਥੇ ਜਾਣ ਦੀ ਟਿਕਟ ਲੱਗਦੀ ਆ ਤੇ ਉਹਦੇ ਬਾਰੇ ਗੱਲਾਂ ਬਾਤਾਂ ਕਰਾਂਗੇ। ਉਹਦਾ ਇਤਿਹਾਸਕ ਪੱਖ ਕੀ ਸੀ, ਇਹ ਕਦੋਂ ਬਣੀ, ਕਦੋਂ ਸ਼ੁਰੂ ਹੋਈ ਤੇ ਕੀ ਕੀ ਉਹਦੇ ਵਿੱਚ ਖਾਸਤਾਈਆਂ ਨੇ। ਤੇ ਜੇ ਆਪਾਂ ਮਰੀਨਾ ਬੇ ਸੈਂਡ ਦੀ ਗੱਲ ਕਰੀਏ, ਉੱਥੋਂ ਵੀ ਉੱਪਰੋਂ ਸਿੰਗਾਪੁਰ ਦੀਂਦਾ ਤੇ ਇੱਥੇ ਪੰਜਾਹਵੀਂ ਛੱਤ 'ਤੇ ਜਾ ਕੇ ਸਿੰਗਾਪੁਰ ਕਿੱਦਾਂ ਦੀਂਦਾ, ਤੇ ਉਹਦੇ ਬਾਰੇ ਗੱਲ ਕਰਾਂਗੇ। ਤੇ ਜਾਣ ਤੋਂ ਪਹਿਲਾਂ ਰਸਤੇ ਦੇ ਵਿੱਚ ਹੋ ਸਕਦਾ ਵਾ ਤੇ ਗੁਰਦੁਆਰਾ ਸਾਹਿਬ ਭਾਈ ਮਹਾਰਾਜ ਸਿੰਘ ਦੇ ਸਥਾਨ ਦੇ ਦਰਸ਼ਨ ਦਿਦਾਰੇ ਕਰਦੇ ਹੀ ਜਾਈਏ। ਤੇ ਚੱਲੀਏ ਭਾਊ ਸਾਹਿਬ, ਚੜ੍ਹਦੀ ਕਲਾ।
ਓਕੇ ਜੀ, let's go.
Okay, ਭਾਊ ਨੇ ਪਾ ਤੇ ਗੇਅਰ ਤੇ ਕਦੀ ਗੱਡੀ ਸਾਡੀ ਇੱਕ ਤੇ ਤੇ ਕਦੀ ਦੋ ਤੇ, ਤੇ ਚੜ੍ਹਦੀ ਕਲਾ ਚੱਲਦੇ ਆਂ ਤੇ ਨਾਲੇ ਤੁਹਾਨੂੰ ਕਰਾਉਣੇ ਆ ਰਸਤੇ ਦੇ ਦਰਸ਼ਨ ਦਿਦਾਰੇ।
Waheguru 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 ਐਸੇ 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 ਰਾਮ ਜਪੋ ਜੀ ਐਸੇ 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 ਐਸੇ।
ਹਾਂਜੀ, ਜਾਣ ਤੋਂ ਪਹਿਲਾਂ ਸਾਨੂੰ ਇੱਕ ਸਾਡੇ ਬਹੁਤ ਹੀ ਗੁਰਮੁਖ ਪਿਆਰੇ ਭਾਈ ਸੁਖਜੀਤ ਸਿੰਘ ਜੀ ਮੰਡ ਮਿਲ ਗਏ ਨੇ। ਤੇ ਜੇ ਭਾਈ ਸੁਖਜੀਤ ਸਿੰਘ ਦੀ ਗੱਲ ਕਰੀਏ ਵੀ ਸਿੰਗਾਪੁਰ ਦੇ ਵਿੱਚ ਸਭ ਤੋਂ ਪੁਰਾਣੇ ਸਿੰਘਾਂ ਚੋਂ ਸਿੰਘ ਨੇ, ਤੇ ਅਜੇ ਤੱਕ ਗੁਰਦੁਆਰਾ ਸਾਹਿਬਾਂ ਦੇ ਵਿੱਚ ਜਿੰਨੀਆਂ ਸੇਵਾਵਾਂ ਵੱਧ ਚੜ੍ਹ ਕੇ ਸਿੱਖ ਸੰਗਤ ਪੰਜਾਬੀ ਵੀਰ ਨਿਭਾ ਰਹੇ ਨੇ, ਤੇ ਉਹ ਭਾਈ ਮੰਡ ਸਾਹਿਬ ਦੀ ਬਦੌਲਤ ਨੇ। ਤੇ ਚੜ੍ਹਦੀਆਂ ਕਲਾ। ਤੇ ਇਹ ਹੁਣ ਚੱਲੇ ਨੇ ਕਿਸੇ ਹੋਰ ਸੇਵਾ ਦੇ ਵਿੱਚ ਤੇ ਅਸੀਂ ਚੱਲੇ ਕਿਸੇ ਹੋਰ ਸੇਵਾ ਦੇ ਵਿੱਚ, ਤੇ ਜੇ ਮਨ ਬਣ ਗਿਆ ਤੇ ਇਹਨਾਂ ਦੇ ਨਾਲ ਹੀ ਸੇਵਾ ਨਿਭਾਵਾਂਗੇ, ਤੇ ਜਿਹੜੀ ਅੱਜ ਵਾਲੀ ਸੇਵਾ ਫਿਰ ਕਿਸੇ ਦਿਨ ਕਰਾਂਗੇ। ਚੜ੍ਹਦੀਆਂ ਕਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਗੁਰੂ ਸਾਹਿਬ ਗੁਰੂ ਸਾਹਿਬ ਦੇ ਦਰਸ਼ਨ ਦਿਦਾਰੇ ਕਰਕੇ ਤੇ ਪ੍ਰਸ਼ਾਦਾ ਪਾਣੀ ਛਕ ਢਿੱਡ ਭਰ ਲਿਆ ਹਨਾ, ਤੇ ਇੱਕ ਦੋ ਸਿੰਘਾਂ ਨੂੰ ਮਿਲਿਆ ਭਾਊ ਨੇ, ਤੇ ਭਾਊ ਹੁਣ ਇਹਦੀ ਅੜੀ ਹੋਈ ਆ, ਕਿਹਨੂੰ ਆਂਦੇ ਉਹ ਯੂ-ਟਰਨ ਅੜਿਆ ਹੋਇਆ। ਤੇ ਹੁਣ ਯੂ-ਟਰਨ ਭਾਊ ਮਾਰੂਗਾ ਤੇ ਵੇਖੋ ਕੀ ਮਾਰਦਾ ਕਿ ਨਹੀਂ ਮਾਰਦਾ। ਜੇ ਯੂ-ਟਰਨ ਨਿਕਲ ਆਇਆ ਤੇ ਫਿਰ ਕਾਫੀ ਮੈਂ ਪਿਆ ਦੂੰਗਾ, ਤੇ ਜੇ ਨਾ ਨਿਕਲਿਆ ਤੇ ਫਿਰ ਕਾਲਾ ਪਿਆ ਦੂੰਗਾ।
ਹਾਂ,
ਤੇ ਮੋਢੜ ਜਿੰਦਾਬਾਦ। ਫਰੇਮ ਦੇ ਵਿੱਚ ਜਿਹੜੀ ਉਹ ਬਿਲਡਿੰਗ ਦੇਖ ਰਹੀ ਆ, ਉਹਦੇ 'ਚ ਜਾਣਾ, ਉਹਨੂੰ ਕਹਿੰਦੇ ਆ ਪਿਨੇਕਲ ਡਿਕਸਟਨ। ਤੇ ਉਸ ਤੋਂ ਪਹਿਲਾਂ ਇੱਥੋਂ ਚੱਕਣਾ ਵਾ ਆਪਾਂ ਜਗਪ੍ਰੀਤ ਸਿੰਘ ਨੂੰ, ਤੇ ਜਗਪ੍ਰੀਤ ਸਿੰਘ ਨੂੰ ਚੱਕ ਕੇ ਤੇ ਫਿਰ ਖੜਦੇ ਆ ਅਗਲੇ ਪਾਸੇ। ਉਹ ਕਹਿੰਦਾ ਐਮਆਰਟੀ ਦੇ ਬਾਹਰ ਇੱਥੇ ਨਹੀਂ ਬੈਠਾ ਹੋਈ ਨਹੀਂ
ਇਹ ਅਗਲੇ ਬੰਨੇ ਐਮਆਰਟੀ
ਤੇ ਬੀਬੀ ਨਾਲ ਬੈਠਾ ਕੋਈ ਬੰਦਾ ਐਮਆਰਟੀ ਦੇ ਬਾਹਰ ਕਿੱਥੇ ਪੈ ਗਿਆ?
ਬੀਬੀ ਇਸਮੇ ਵੀ ਚੁੱਕਦੀ ਏ।
ਉਹ ਐਮਆਰਟੀ ਦੇ ਬਾਹਰ ਉੱਥੇ ਆਇਆ ਹੋਣਾ। ਬਾਬਾ ਥੋੜੀ ਪੋਜ਼ਿਟਿਵ ਭਾਸ਼ਾ ਰੱਖੋ, ਤੁਸੀਂ ਮੇਰਾ ਵਲੌਗ ਖਰਾਬ ਕਰ ਦੇਣਾ। ਆਵੇ ਐਮਆਰਟੀ ਦੇ ਬਾਹਰ ਇੱਥੇ ਖੜਾ ਹੋਣਾ ਬਾਈ, ਤੇ ਬੰਦਾ ਦੀ ਨਾ ਉਹ ਬੈਠਾ ਗਾ ਹਰਨ ਮਾਰ ਮਾੜਾ ਜਾਣ।
ਦੋ ਅੱਗੇ ਨਾਲ ਹੋਰ ਲੈ ਕੇ ਬੈਠਾ ਨਾਲ।
ਆਪਾਂ ਉਹਦਾ ਟੂਰ ਮਾਰਨਾ।
ਮੈਂ ਨਾਲ ਹੀ ਉਹਦੇ ਨਹੀਂ।
ਆਓ ਜੀ, ਆਓ ਜੀ, ਆਓ ਜੀ।
ਸਤਿ ਸ੍ਰੀ ਅਕਾਲ ਜੀ, ਚੜ੍ਹਦੀ ਕਲਾ?
ਹਾਂਜੀ,
ਚੜ੍ਹਦੀ ਕਲਾ। You are on camera.
ਟੀ
ਜੀ ਹੈ ਹੀ ਨਹੀਂ।
ਹੈਗੀ ਸੀ ਯਾਰ ਉੱਥੇ, ਉਹ ਜਦੋਂ ਅੰਦਰੋਂ ਵੜੇ ਨਾ ਉੱਥੇ ਸੀ।
ਜੀ ਇਤਨੀ ਸਾਈਡ ਜੀ।
ਕਿੱਧਰ ਤੋਂ ਆਇਆਂਗੇ?
ਨਹੀਂ, ਆਓ ਵੀ ਨੀਚੇ।
ਲਿਖਿਆ ਉਥੋਂ ਤਾਂ ਹੀ ਮੈਂ ਇੱਧਰ ਨੂੰ ਵਾੜੀ ਤੇ ਇੱਧਰ ਤਾਂ ਚੜ ਗਈ।
ਵਨ ਡੀ ਆਊਟ। ਹਾਂ,
E F G I G ਆਵੇ ਆ ਜੀ ਆ
ਇਹ ਕੀ ਆ? ਤਾਂ ਨੂੰ ਚੜਨਾ ਨਾ।
ਜੀ। ਇੱਧਰ ਨੂੰ ਤਾਂ ਜਾਣ ਨੂੰ ਹੈ ਹੀ ਨਹੀਂ, ਇੱਧਰ ਆਊਟ ਵਾਲੇ ਪਾਸੇ ਕਹਿਣ ਡਏ।
ਕੋਈ ਅੱਧਾ ਘੰਟਾ ਖਪ ਖਪਾਈ ਕਰਕੇ ਤੇ ਭਾਊ ਹੁਣਾਂ ਦੀ ਇੰਟੈਲੀਜੈਂਸ ਵਰਤ ਕੇ ਤੇ ਹਾਲ ਦੀ ਘੜੀ ਬਿਲਡਿੰਗ 'ਚ ਆ ਗਏ ਆ ਤੇ ਪਾਸ ਨਹੀਂ ਖਰੀਦਦੇ। ਤੇ ਅੱਗੇ ਜਾ ਕੇ ਪਾਸ ਖਰੀਦਦੇ ਆ ਤੇ ਵੇਹਣੇ ਆ ਵੀ ਸਾਨੂੰ ਐਂਟਰੀ ਦਿੰਦੇ ਕਿ ਨਹੀਂ ਦਿੰਦੇ। ਜੇ ਐਂਟਰੀ ਮਿਲ ਗਈ ਤੇ ਫਿਰ ਕਾਫੀ ਭਾਊ ਵੱਲੋਂ, ਤੇ ਜੇ ਐਂਟਰੀ ਨਾ ਮਿਲੀ ਤਾਂ ਵੀ ਕਾਫੀ ਭਾਊ ਵੱਲੋਂ।
Okay, for the balance, twenty-four, right? So I take ten dollars for the deposit.
Thank you very much. Lift M R T ਦੇ ਨਾਲੋਂ ਵੀ ਜ਼ਿਆਦਾ ਫਾਸਟ ਜਾ ਰਹੀ ਆ ਤੇ ਟੋਟਲ ਇਹਦੇ ਪੰਜਾਹ ਤੇ ਕੰਨ ਇਸ ਵੇਲੇ ਬੰਦ ਹੋਣੇ ਸ਼ੁਰੂ ਹੋ ਗਏ ਨਾ। ਕੰਨ ਕੰਨਾਂ ਨੂੰ ਆਇਆ ਚੱਪਲ ਨਾ ਲੱਗੇ। Sky bridge environment deck car park top ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਪੰਤਾਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਉਣੰਜਾ ਤੇ ਪੰਜਾਹ। ਲਓ ਜੀ, ਸਭ ਤੋਂ ਪਹਿਲਾਂ ਆ ਗਏ ਗਾਰਡਨ ਦੇ ਰੂਲ। ਠੀਕ ਆ, ਨੋ ਫੂਡ ਐਂਡ ਬੀਵਰੇਜ ਪਹਿਲਾਂ ਲਿਖਿਆ ਆ।
ਮੈਂ ਤਾਈਓ ਮੈਂ ਉੱਥੋਂ ਪ੍ਰਸ਼ਾਦੇ ਛਕਾ ਕੇ ਲਿਆਂਦਾ ਤੈਨੂੰ।
ਠੀਕ ਆ, ਠੀਕ। ਬਾਬਾ ਜੀ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਅਹ ਤੇ ਇਸ ਚੀਜ਼ ਦੇ ਵਿੱਚ ਵਾਧਾ, ਜਾਣਕਾਰੀ ਵਾਧਾ ਪਾਉਣ ਵਾਸਤੇ। ਠੀਕ ਆ ਜੀ, ਤੇ ਚਲੋ ਬਾਬਾ ਜੀ, ਚਲੋ ਪਹੁੰਚੋ, ਕਰੋ ਤਿਆਰੀਆਂ, ਫਿਰ ਨਿਕਲਦੇ ਬਾਹਰ, ਵੇਖਦੇ ਕੀ ਬਣਦਾ। ਓਕੇ, ਉੱਤੇ ਵਿਜ਼ਟਰ ਟਾਪ ਕਰ। ਹਾਂ, ਓਕੇ, ਗੋ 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 ਗੋ।
ਤਿੰਨ ਜਾਣੇ ਲੰਘ ਗਏ ਤੇ ਰਹਿ ਗਿਆ ਮੈਂ ਇਕੱਲਾ। ਤੇ ਇੱਥੇ ਟੱਪ ਕਰ ਟੀ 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 ਟੀ। ਵਾਹ ਜੀ ਵਾਹ, ਪਹਿਲਾ ਝਾਕਾ ਵੱਖ। ਥੱਲਿਓਂ ਚੜ੍ਹ ਕੇ ਤੇ ਪੰਜਾਹਵੀਂ ਮੰਜ਼ਿਲ ਦੇ ਉੱਪਰ ਆ ਗਏ ਆ। ਤੇ ਜੇ ਮੋਟੀ ਮੋਟੀ ਜਾਣਕਾਰੀ ਇਸ ਚੀਜ਼ ਦੇ ਬਾਰੇ ਜਾਣਨੀ ਹੋਵੇ ਵੀ ਗੁਰਦੁਆਰਾ ਸਿਲਟ ਰੋਡ ਸਾਹਿਬ ਦੇ ਬਿਲਕੁਲ ਲਾਗੇ ਇਹ ਜਗ੍ਹਾ ਵਾ। ਉੱਨੀ ਸੌ ਤਰੇਹਠ ਦੇ ਵਿੱਚ ਜਿਹੜੇ ਸਭ ਤੋਂ ਪਹਿਲਾਂ ਇੱਥੇ ਸੀ ਬਣੇ ਹੋਏ ਰੈਂਟਲ ਬਲੋਕ, ਉਹਨਾਂ ਰੈਂਟਲ ਬਲੋਕਾਂ ਨੂੰ ਢਾਹ ਕੇ ਤੇ ਇਹ ਜਿਹੜੀ ਜਗ੍ਹਾ ਬਣਾਈ ਗਈ ਆ। ਤੇ ਬਾਕੀ ਇਤਿਹਾਸਕ ਜਾਣਕਾਰੀ ਬਾਅਦ 'ਚ ਹੋਰ ਗੱਲਬਾਤ ਕਰਾਂਗੇ। ਜੇ ਦੂਰ ਧਿਆਨ ਨਾਲ ਵੇਖੀਏ, ਇੱਧਰਲੇ ਪਾਸੇ ਜਿਹੜਾ ਸਾਹਮਣੇ ਆ ਸਿੰਗਾਪੁਰ ਜਨਰਲ ਹਸਪੀਟਲ, ਤੇ ਉਹ ਮਗਰਲੇ ਪਾਸੇ ਜਾ ਕੇ ਦੂਰ ਜਾ ਕੇ ਜਿਹੜਾ ਹਰੀਆਂ ਜਿਹੀਆਂ ਬਿਲਡਿੰਗਾਂ ਦੀਂਦੀਆਂ, ਪਤਾ ਨਹੀਂ ਕੈਮਰੇ ਦੀਂਦੀਆਂ ਹੋਣਗੀਆਂ ਨਾ, ਉਹ ਹੈਗਾ ਵਾ ਸੰਤੋਸਾ, ਸੰਤੋਸਾ ਆਈਲੈਂਡ। ਤੇ ਜਿਹੜਾ ਇੱਧਰਲੇ ਪਾਸੇ ਵੱਡੀਆਂ ਵੱਡੀਆਂ ਕਰੇਨਾਂ ਜਿੰਨੀਆਂ ਵੀ ਟੱਕਰ ਦੀਆਂ ਦੀਂਦੀਆਂ ਵਾ, ਇਹ ਸਾਰੇ ਦੇ ਸਾਰੇ ਜਿੰਨੀਆਂ ਵੀ ਕਰੇਨੀਆਂ ਹੈਗੀਆਂ ਵਾ ਪਾਸਿਰ ਪੰਜੰਗ ਦਾ ਟਰਮੀਨਲ, ਜਿੱਥੋਂ ਕੰਟੇਨਰ ਸਾਰੇ ਸੰਸਾਰ 'ਚ ਆਉਂਦੇ ਆ ਤੇ ਲੋਡਿੰਗ ਤੇ ਅਨਲੋਡਿੰਗ ਹੁੰਦੀ ਆ। ਪਰ ਹੁਣ ਇਸ ਸਮੇਂ ਜਿਹੜਾ ਇਹ ਸਾਰਾ ਸਾਰਾ ਟਰਮੀਨਲ ਆ, ਇਹ ਤੁਆਸ ਦੇ ਵਿੱਚ ਜਾ ਚੁੱਕਾ ਵਾ। ਇਸੇ ਕਰਕੇ ਤੁਹਾਨੂੰ ਬਿਲਕੁਲ ਇੱਥੇ ਖਾਲੀ ਜਗ੍ਹਾ ਦਿਸਣ ਡਈ ਆ। ਅੱਧਾ ਟਰਮੀਨਲ ਪਾਣੀ ਦੇ ਇਸ ਪਾਸੇ ਆ ਤੇ ਅੱਧਾ ਟਰਮੀਨਲ ਪਾਣੀ ਦੇ ਉਸ ਪਾਸੇ ਆ। ਜਿਹੜੀਆਂ ਵੱਡੀਆਂ ਵੱਡੀਆਂ ਕਰੇਨਾਂ ਹਰੇ ਰੰਗ ਦੀਆਂ ਖੱਟੇ ਕਰਨ ਦੀਆਂ ਲੱਗੀਆਂ ਵਾ, ਇਹ ਕੰਟੇਨਰਾਂ ਨੂੰ ਚੁੱਕ ਚੁੱਕ ਕੇ ਤੇ ਸਮੁੰਦਰੀ ਜਹਾਜ਼ਾਂ 'ਚ ਲੱਦਦੀਆਂ ਵਾ। ਬਾਅਦ ਦੇ ਵਿੱਚ ਫੋਨ ਨਾਲ ਇੱਕ ਦੋ ਸ਼ਾਟ ਲਗਾਵਾਂਗੇ, ਉਹ ਇੱਕ ਸਮੁੰਦਰੀ ਜਹਾਜ਼ ਅਜੇ ਵੀ ਲੱਦਿਆ ਜਾ ਰਿਹਾ ਵਾ। ਉਹ ਪਰਲੇ ਪਾਸੇ ਨਿੱਕੇ ਨਿੱਕੇ ਦੋ ਤਿੰਨ ਟਾਪੂ ਦਿੰਦੇ ਇੱਥੋਂ ਸਿੰਗਾਪੁਰ ਦੇ, ਠੀਕ ਆ। ਸਿੰਗਾਪੁਰ ਦਾ ਇੱਕ ਹਿਸਾਬ ਦਾ ਇੱਕ ਕੋਸਟ ਲਾਈਨ ਆ, ਜਿਹਦੇ ਪਰਲੇ ਪਾਸੇ ਸਿੰਗਾਪੁਰ ਦੇ ਟੋਟਲ ਸੱਠ ਟਾਪੂ ਆ। ਉਹਨਾਂ ਤੋਂ ਕੁਛ ਟਾਪੂਆਂ ਦੇ ਵਿੱਚੋਂ ਉਹ ਕੁਛ ਟਾਪੂ ਨੇ ਜਿਹੜੇ ਸੰਤੋਸੇ ਆਈਲੈਂਡ ਦੇ ਅੰਦਰ ਹੀ ਪੈਂਦੇ ਨੇ। ਬਾਕੀ ਉੱਤੇ ਆ ਕੇ ਆਨੰਦ ਬਹੁਤ ਆ, ਯਾਨੀ ਕਿ ਬਹੁਤ ਸੋਹਣਾ ਲੱਗਦਾ ਵਾ। ਤੇ ਯਾਨੀ ਕਿ ਸਿੰਗਾਪੁਰ ਦੀ ਜੇ ਸਭ ਤੋਂ ਉੱਚੀਆਂ ਜਗ੍ਹਾਵਾਂ ਵੇਖਣੀਆਂ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਸਿੰਗਾਪੁਰ ਫਲਾਇਰ ਆ ਜਾਂਦਾ ਵਾ, ਜਿਹਦੇ ਉੱਤੇ ਬਹਿ ਕੇ ਪਹਿਲਾਂ ਟਿਕਟ ਦੇ ਪੈਸੇ ਖਰਚ ਕੇ ਫਿਰ ਉੱਤੇ ਬਹਿ ਕੇ ਆਪਾਂ ਸਾਰੇ ਸਿੰਗਾਪੁਰ ਦਾ ਨਜ਼ਾਰਾ ਵੇਖਦੇ ਵੀ ਕੋਸਟ ਲਾਈਨ ਦੇ ਸਾਈਡ ਦੇ ਉੱਪਰ। ਦੂਸਰਾ ਹੈਗਾ ਅਬਜ਼ਰਵੇਸ਼ਨ ਡੈਕ ਜਿਹੜਾ ਮਰੀਨਾ ਬਾਏ ਸੈਂਡ। ਤੇ ਤੀਸਰੀ ਇਹ ਲੋਕੇਸ਼ਨ ਆ ਸਭ ਤੋਂ ਸਸਤੀ, ਸਿਰਫ ਛੇ ਡਾਲਰ ਦਿਓ ਤੇ ਉੱਪਰਲੇ ਪਾਸੇ ਆਓ ਤੇ ਸਾਰੇ ਸਿੰਗਾਪੁਰ ਦਾ ਨਜ਼ਾਰਾ ਵੇਖੋ। ਜਦੋਂ ਪਹਿਲਾਂ ਆਇਆ ਸਾਂ ਉਦੋਂ ਮੌਸਮ ਕੁਝ ਸਹੀ ਸੀ, ਪਰ ਜਿਹੜਾ ਹੁਣ ਮੌਸਮ ਆ ਥੋੜ੍ਹਾ ਹੁੰਦਾ ਜਾਂਦਾ ਵਾ ਗਰਮ। ਤੇ ਜਿਹੜਾ ਇੱਧਰਲੇ ਪਾਸੇ ਦਾ ਵਿਊ ਆ, ਇਹ ਹੈਗਾ ਵਾ ਸਿਟੀ ਏਰੀਏ ਦਾ। ਆ ਜਿੰਨੀਆਂ ਵੀ ਸਾਰੀਆਂ ਤੁਸੀਂ ਬਿਲਡਿੰਗਾਂ ਵੇਖ ਰਹੇ ਜੋ, ਓ ਸੀ ਬੀ ਸੀ ਦੀ ਆ, ਯੂ ਬੀ ਦੀਆਂ ਸਾਰੀਆਂ ਬੈਂਕਿੰਗ ਦੀਆਂ ਬਿਲਡਿੰਗਾਂ ਵਾ। ਇੱਥੇ ਪਰਲੇ ਪਾਸੇ ਸਾਰਾ ਸਾਰਾ ਸ਼ਹਿਰ ਦਾ ਏਰੀਆ, ਜਿਹਨੂੰ ਆਪਾਂ ਸੀ ਬੀ ਡੀ ਕਹਿੰਦੇ ਆ, ਸੈਂਟਰ ਡਿਸਟ੍ਰਿਕਟ ਬਿਜ਼ਨਸ ਕਹਿੰਦੇ ਆ, ਤੇ ਉਹ ਸ਼ੁਰੂ ਹੋ ਜਾਂਦਾ ਵਾ। ਸੋ ਇਹ ਸਾਰੀਆਂ ਉਹਨਾਂ ਬਿਲਡਿੰਗਾਂ ਦਾ ਪੰਜਾਹਵੀਂ ਫਲੋਰ ਤੋਂ ਝਾਕਾ।
ਤਿੰਨ ਸੌ ਸੱਠ ਤੇ ਕੈਮਰਾ ਲਾ ਕੇ ਆਪਾਂ ਹੁਣ ਬਿਲਕੁਲ ਇਸ ਬਿਲਡਿੰਗ ਦੇ ਸੈਂਟਰ ਦੇ ਵਿੱਚ ਖੜੇ ਆ। ਜੇ ਮੋਟੇ-ਮੋਟੇ ਤੌਰ ਦੇ ਉੱਤੇ ਥੋੜਾ ਬਲਾ ਜੇ ਆਪਾਂ ਇਹਦਾ ਇਤਿਹਾਸ ਹੋਰ ਜਾਣਨਾ ਵਾ ਤੇ ਇਹ ਟੋਟਲ ਸੱਤ ਬਿਲਡਿੰਗਾਂ ਨੇ। ਸੱਤ ਬਿਲਡਿੰਗਾਂ ਨੂੰ ਦੁਨੀਆ ਦੇ ਵਿੱਚ ਸਭ ਤੋਂ ਪਹਿਲਾ ਪਬਲਿਕ ਹਾਊਸਿੰਗ ਦਾ ਇੱਕ ਇੱਕ ਅਦੁੱਤਾ ਜਾਂ ਸਮਝੋ ਇੱਕ ਵੀ ਕਾਰਨਾਮਾ ਵਾ ਵੀ ਸੱਤ ਬਿਲਡਿੰਗਾਂ ਨੂੰ ਜੋੜਨ ਵਾਸਤੇ ਦੋ ਬ੍ਰਿਜ ਬਣਾਏ ਗਏ ਆ, ਜਿਹੜਾ ਇੱਕ ਛੱਬੀਵੇਂ ਫਲੋਰ ਦੇ ਉੱਤੇ ਆ ਤੇ ਇੱਕ ਪੰਜਵੇਂ ਫਲੋਰ ਦੇ ਉੱਤੇ ਆ। ਵਾਕਿੰਗ ਬ੍ਰਿਜ ਨੇ ਇਹ। ਵਾਕਿੰਗ ਬ੍ਰਿਜ ਸੱਤੇ ਦੇ ਸੱਤੇ ਬਿਲਡਿੰਗਾਂ ਨੂੰ ਜੋੜਦੇ ਨੇ ਤੇ ਸਭ ਤੋਂ ਉੱਚੇ ਡੈਕ ਦੇ ਉੱਤੇ ਆਪਾਂ ਇਸ ਸਮੇਂ ਖੜੇ ਆ। ਸੈਂਟਰ ਦੇ ਵਿੱਚ ਜਿੱਥੇ ਆਪਾਂ ਖੜਾ ਵਾਂ, ਇੱਥੇ ਇਹਨਾਂ ਨੇ ਇੱਕ ਸਰਕਲ ਜਿਹਾ ਬਣਾਇਆ ਹੋਇਆ ਵਾ ਤੇ ਤਾਂ ਕਿ ਇੱਥੇ ਉੱਚੇ ਹੋ ਕੇ ਹੋਰ ਆਹ ਚੀਜ਼ਾਂ ਵੇਖ ਸਕੋ। ਜੇ ਤੁਸੀਂ ਵੇਖੀਏ ਫਿਰ ਸਿੰਗਾਪੁਰ ਦਾ ਜਿਹੜਾ ਮੇਨ ਮੇਨ ਏਰੀਆ ਵਾ, ਸਾਰਾ ਇੱਥੋਂ ਦਿਖਦਾ ਵਾ। ਹੁਣ ਆਵਾਜ਼ ਦੀ ਤਾਂ ਮੈਨੂੰ ਪਤਾ ਨਹੀਂ ਪਤਾ ਰਿਕਾਰਡਿੰਗ ਕਿੱਦਾਂ ਦੀ ਹੋ ਰਹੀ ਆ। ਹਵਾ ਵੀ ਇੱਥੇ ਵਗ ਰਹੀ ਆ ਤੇ ਲੱਗਦਾ ਮੱਪ ਪਾ ਕੇ ਥੋੜੀ ਬੜੀ ਗੱਲਬਾਤ ਕਰਦੇ। ਹੁਣ ਇੱਕ ਵਾਰੀ ਗੇੜਾ ਦੇਣਾ ਇੱਕ ਸਿਰੇ ਤੋਂ ਲੈ ਕੇ ਦੂਜੇ ਸਿਰੇ ਤੱਕ ਸਾਰੇ ਚਾਰੇ ਪਾਸੇ ਵੀ ਸਾਰੇ ਚਾਰੇ ਪਾਸੇ ਜਿਹੜਾ ਵਿਊ ਆ ਕਿਸ ਤਰ੍ਹਾਂ ਦਾ ਲੱਗਦਾ, ਕਿਉਂਕਿ ਇੱਕ ਪਾਸੇ ਜਿਹੜਾ ਹੈਗਾ ਵਾ ਸਮੁੰਦਰ ਲੱਗਦਾ, ਦੂਰੋਂ ਦੂਰ ਦੂਰ ਤੱਕ ਸਮੁੰਦਰ ਦੀਂਦਾ ਤੇ ਸਮੁੰਦਰੀ ਜਹਾਜ਼ ਦੀਂਦੇ ਆ, ਤੇ ਦੂਸਰੇ ਪਾਸੇ ਸਾਰਾ ਦਾ ਸਾਰਾ ਜਿਹੜਾ ਸੀ ਬੀ ਡੀ ਏਰੀਆ ਵਾ, ਜਿਹਨੂੰ ਆਪਾਂ ਸੈਂਟਰਲ ਡਿਸਟ੍ਰਿਕਟ ਕਹਿੰਦੇ, ਉਹ ਲੱਗਦਾ ਵਾ, ਜਿਹੜਾ ਮੋਸਟਲੀ ਆਪਾਂ ਕਲਾਰਕੀ ਤੋਂ ਜਾ ਕੇ ਵੇਖਦੇ ਤੋਂ ਇੱਥੋਂ ਹੀ ਬਹੁਤ ਖੂਬਸੂਰਤ ਦੀਂਦਾ ਵਾ। ਸੋ ਪਹਿਲਾਂ ਆਪਾਂ ਸਾਰਾ ਇੱਕ ਉੱਚਾ ਸਾਰਾ ਸ਼ਾਟ ਕਰਕੇ ਲੈਂਦੇ ਆ ਵੀ ਸਾਰਾ ਦੂਰੋਂ ਕਿਸ ਤਰ੍ਹਾਂ ਦਾ ਲੱਗਦਾ ਵਾ, ਤੇ ਉਸ ਤੋਂ ਬਾਅਦ ਹਰੇਕ ਏਰੀਏ ਦੇ ਬਾਰੇ ਵਿਸਥਾਰ ਦੇ ਨਾਲ ਗੱਲ ਕਰਾਂਗੇ।
ਹੁਣੇ ਆਪਾਂ ਇਸ ਏਰੀਏ ਦਾ ਸਾਰਾ ਉੱਪਰੋਂ ਓਵਰਵਿਊ ਵੇਖਿਆ ਵਾ ਤੇ ਓਵਰਵਿਊ ਵੇਖਣ ਤੋਂ ਬਾਅਦ ਕੁਛ ਮੈਂ ਫੋਟੋ ਨਾਲ ਮੈਂਸ਼ਨ ਜ਼ਰੂਰ ਕਰੂੰਗਾ। ਜਿਹੜਾ ਮੇਰਾ ਇੱਧਰਲੇ ਪਾਸੇ ਜੇ ਵੇਖ ਲਈਏ, ਬਿਲਕੁਲ ਮੇਰੇ ਪਗਲੇ ਪਾਸੇ ਸੰਤੋਸਾ ਵਾ, ਤੰਜੁੰਗ ਪਾਗਰ ਜਿਹੜਾ ਕੰਪਲੈਕਸ ਹੁੰਦਾ ਸੀ, ਜਿੱਥੇ ਸਭ ਤੋਂ ਪਹਿਲਾਂ ministry of man power the office ਹੁੰਦਾ ਸੀ, ਤੇ ਇੱਥੇ ਪੀ ਐਸ ਏ ਰਿਹਾ ਵਾ, ਜਿੱਥੇ ਪੀ ਐਸ ਏ, ਜਿੱਥੇ ਵੱਡੇ ਵੱਡੇ ਕੰਟੇਨਰ ਆ ਕੇ ਉਤਰਦੇ ਨੇ ਤੇ ਲੋਡਿੰਗ ਤੇ ਅਨਲੋਡਿੰਗ ਹੁੰਦੀ ਹੈ। ਹੁਣ ਉਹ ਤੁਆਸ ਦੇ ਵਿੱਚ ਲੱਗਿਆ ਵਾ। ਸੋ ਇਹ ਸਾਰਾ ਏਰੀਆ ਇੱਧਰਲੇ ਪਾਸੇ ਪੈ ਜਾਂਦਾ ਵਾ ਤੇ ਦੂਸਰੇ ਪਾਸੇ ਇੱਧਰਲੇ ਪਾਸੇ ਹੋਰ ਨਵੀਆਂ ਬਿਲਡਿੰਗਾਂ ਤੇ ਜਿਹੜਾ ਜਨਰਲ ਹਸਪੀਟਲ ਸਿੰਗਾਪੁਰ ਦਾ ਉਹ ਇੱਧਰ ਪੈਂਦਾ ਵਾ। ਤੇ ਜੇ ਥੋੜ੍ਹਾ ਜਿਹਾ ਪਰਲੇ ਪਾਸੇ ਗਾਂਹ ਨੂੰ ਚੱਲ ਜਾਈਏ ਦੂਸਰੇ ਕੋਰਨਰ ਦੇ ਵਿੱਚ, ਉਹਦੇ ਵਿੱਚ ਜਿਹੜੀਆਂ ਰਿਹਾਇਸ਼ੀ ਜਿਹੜੀਆਂ ਸ਼ਹਿਰ ਦੀਆਂ ਬਿਲਡਿੰਗਾਂ ਨੇ ਉਹ ਏਰੀਆ ਪੈ ਜਾਂਦਾ, ਜਿਹਦੇ ਵਿੱਚ ਆਟਰਮ ਏਰੀਆ ਤੇ ਹੋਰ ਕਹਿ ਲਈਏ ਕਹਿ ਲਈਏ ਵੀ ਜਿਹੜਾ ਮਗਰਲੇ ਪਾਸੇ ਵਾਲਾ ਏਰੀਆ ਵਾ ਇਹਦਾ ਨੈਸ਼ਨਲ ਯੂਨੀਵਰਸਿਟੀ ਹਸਪੀਟਲ ਦੇ ਮਗਰਲੇ ਪਾਸੇ ਏਰੀਆ ਉਹ ਪੈ ਜਾਂਦਾ ਵਾ। ਤੇ ਜੇ ਮੈਂ ਇੱਧਰਲੇ ਪਾਸੇ ਜਾਵਾਂ, ਇੱਧਰਲੇ ਪਾਸੇ ਸਾਰਾ ਦਾ ਸਾਰਾ ਜਿਹੜਾ ਹੈਗਾ ਵਾ ਸੈਂਟਰਲ ਡਿਸਟ੍ਰਿਕਟ ਏਰੀਆ ਪੈ ਜਾਂਦਾ ਵਾ, ਜਿਹਦੇ ਵਿੱਚ ਵੱਡੇ ਵੱਡੇ ਬੈਂਕ, ਬਿਲਡਿੰਗਾਂ ਤੇ ਹੋਰ ਜਿਹੜੇ ਕਾਰੋਬਾਰੀ ਸੰਸਥਾਵਾਂ ਨੇ ਉਹਨਾਂ ਦੀਆਂ। ਇਹ ਦੂਸਰੇ ਪਾਸੋਂ ਵੇਖੀਏ, ਦੂਸਰੇ ਪਾਸੇ ਕਲਾਰਕੀ ਆ ਤੇ ਉਰਲੇ ਪਾਸੇ ਵੇਖੀਏ ਤਾਂ ਉਰਲੇ ਪਾਸੇ ਇਹ ਬਿਲਡਿੰਗ ਆ ਜਿਹਨੂੰ ਆਪਾਂ ਪਿਨੇਕਲ ਡਕਸਟਨ ਕਹਿੰਦੇ ਆ, ਜਿਹਦੀ ਆਪਾਂ ਹੁਣ ਪੰਜਾਹਵੀਂ ਮੰਜ਼ਿਲ ਦੇ ਉੱਤੇ ਖੜ੍ਹ ਕੇ ਵੇਖ ਸਕਦੇ ਹਾਂ। ਤੇ ਹੁਣ ਜਦੋਂ ਆਪਾਂ ਉੱਪਰਲੇ ਪਾਸੇ ਵੇਖਿਆ ਸੀ ਤੇ ਥੱਲੇ ਪਾਸੇ ਆਪਾਂ ਝਾਤ ਮਾਰੀ ਸੀ ਵੀ ਅਜੇ ਵੀ ਜਿਹੜੇ ਹੈਗੇ ਲੈਂਡਡ ਹਾਊਸ, ਲੈਂਡਡ ਪ੍ਰਾਪਰਟੀਆਂ ਅਸੀਂ ਇੱਥੇ ਐਗਜ਼ਿਸਟ ਕਰਦੀਆਂ, ਜਿਨ੍ਹਾਂ ਨੂੰ ਅਸੀਂ ਸ਼ਾਪ ਹਾਊਸ ਦੇ ਨਾਂ ਨਾਲ ਜਾਣਦੇ ਹਾਂ, ਯਾਨੀ ਕਿ ਮੋਸਟਲੀ ਜਿਹੜੇ ਹੈਗੇ ਇੱਥੇ ਉਹ ਸ਼ਾਪ ਹਾਊਸਸ ਹੀ ਨੇ। ਤੇ ਜਿੱਦਾਂ ਵੇਖੋ ਕਿੱਡੀ ਕਿੱਡੀ ਲੰਬੀ ਬਿਲਡਿੰਗ ਆ ਤੇ ਉਹ ਪਰਲੇ ਪਾਸੇ ਜਿਹੜੀਆਂ ਹੈਗੀਆਂ ਯੂ ਓ ਬੀ ਦੀਆਂ ਬਿਲਡਿੰਗ, ਓ ਸੀ ਬੀ ਸੀ, ਸਿੰਗਟੈਲ ਤੇ ਹੋਰ ਜਿਹੜੀਆਂ ਕਾਰੋਬਾਰੀ ਸੰਸਥਾਵਾਂ ਦੀਆਂ ਉਹਨਾਂ ਦੀਆਂ ਬਿਲਡਿੰਗਾਂ ਨੇ। ਉੱਤੇ ਹਵਾ ਬਹੁਤ ਖੂਬਸੂਰਤ ਚੱਲਦੀ ਆ, ਕੋਈ ਡੈਕ ਕੋਈ ਜ਼ਿਆਦਾ ਵੱਡਾ ਨਹੀਂ ਆ, ਜਿਸ ਤਰ੍ਹਾਂ ਦੀ ਹੈਗਾ ਤੇ ਸੱਤ ਬਿਲਡਿੰਗਾਂ ਨੂੰ ਜੋੜਦਾ ਵਾ ਤੇ ਪਰ ਛੇਤੀ ਹੀ ਖਤਮ ਹੋ ਜਾਂਦਾ ਵਾ, ਤੇ ਪਰ ਮੋਰ ਦੈਨ ਇਨਫ ਆ ਫਿਰਨ ਤੁਰਨ ਵਾਸਤੇ।
ਸੋ ਬਾਕੀ ਜੇ ਹੋਰ ਇਹਦੇ ਬਾਰੇ ਜਿਹੜੀ ਮੇਨ ਗੱਲ ਜਿਹੜਾ ਪਹਿਲਾਂ ਜਾਣਕਾਰੀ ਦਿੱਤੀ ਆ ਵੀ ਸੱਤ ਬਿਲਡਿੰਗਾਂ ਨੂੰ ਜੋੜਦਾ ਏ ਤੇ ਦੁਨੀਆ ਦਾ ਦੂਜੇ ਨੰਬਰ ਦਾ, ਜਾਣੀ ਦੁਨੀਆ ਦਾ ਸਭ ਤੋਂ ਵਰਲਡ ਦੇ ਵਿੱਚ ਇਹੋ ਜਿਹਾ ਪਬਲਿਕ ਹਾਊਸਿੰਗ ਦਾ ਸਿਸਟਮ ਬਣਿਆ ਵਾ, ਜਿਹਦਾ ਪੰਜਾਹਵੀਂ ਛੱਤ ਤੇ ਛੱਬੀਵੇਂ ਡੈਕ ਦੇ ਉੱਪਰ ਬਣੀ ਹੋਈ ਆ, ਵੀ ਵਿਊ ਡੈਕ ਬਣਿਆ ਜਾਂ ਇਹਨਾਂ ਨੂੰ ਜੋੜਨ ਵਾਸਤੇ ਡੈਕ ਬਣੇ ਹੋਏ ਆ। ਸੋ ਇਹ ਬਹੁਤ ਖੂਬਸੂਰਤ ਗੱਲ ਆ, ਠੀਕ ਆ ਜੀ। ਤੇ ਜਿਸ ਤਰ੍ਹਾਂ ਮੈਂ ਅੱਗੇ ਪਤਾ ਨਹੀਂ ਮੈਂਸ਼ਨ ਕੀਤਾ ਕਿ ਨਹੀਂ ਕੀਤਾ, ਸਿੰਗਾਪੁਰ ਦੇ ਵਿੱਚ ਪ੍ਰਮੁੱਖ ਤਿੰਨ ਸਥਾਨ ਨੇ ਜਿੱਥੋਂ ਤੁਸੀਂ ਜਾ ਕੇ ਸਿੰਗਾਪੁਰ ਦਾ ਸਾਰਾ ਆਸਾ ਪਾਸਾ ਵੇਖ ਸਕਦੇ ਜੇ। ਜੇ ਵੇਖੀਏ ਵੀ ਜਿਹੜੀਆਂ ਮਨੁੱਖ ਦੁਆਰਾ ਬਣਾਈਆਂ ਹੋਈਆਂ ਚੀਜ਼ਾਂ, ਉਹਨਾਂ ਦੇ ਵਿੱਚੋਂ ਇੱਕ ਤੇ ਹੈਗਾ ਵਾ ਸਭ ਤੋਂ ਪਹਿਲਾਂ ਨਾਮ ਦਾ ਆਬਜ਼ਰਵੇਸ਼ਨ ਡੈਕ ਮਰੀਨਾ ਬੇ ਸੈਂਡ, ਉੱਥੋਂ ਆਪਾਂ ਸਿੰਗਾਪੁਰ ਦਾ ਸਾਰਾ ਆਸੇ ਪਾਸੇ ਵਾਲਾ ਸਿਸਟਮ ਵੇਖ ਸਕਦੇ ਹਾਂ। ਤੇ ਦੂਸਰਾ ਜਿਹੜਾ ਨਾਮ ਦਾ ਵਾ ਉਹ ਆਉਂਦਾ ਵਾ fly flyer of Singapore flyer, ਉਹ ਵੀ ਜਦੋਂ ਚੱਕਰ ਜਿਹਾ ਤਾਂ ਚੜ੍ਹ ਜਾਂਦਾ ਤਾਂ ਸਿੰਗਾਪੁਰ ਦਾ ਕਾਫੀ ਸੁੰਦਰ ਨਜ਼ਾਰਾ ਦਿਖਾਈ ਦਿੰਦਾ ਵਾ। ਤੇ ਤੀਸਰੀ ਬਿਲਡਿੰਗ ਆ ਇਹ ਮੈਨ ਮੇਡ ਬਿਲਡਿੰਗ ਜਿਹੜੀ ਪਬਲਿਕ ਹਾਊਸਿੰਗ ਆ ਤੇ ਸਭ ਤੋਂ ਸਸਤਾ ਕੰਮ ਆ ਜੇ ਤੁਸੀਂ ਸਿੰਗਾਪੁਰ ਦਾ ਆਸੇ ਪਾਸੇ ਸਾਰਾ ਕੁਝ ਵੇਖਣਾ ਹੋਵੇ। ਉਸ ਤੋਂ ਬਗੈਰ ਹੋਰ ਵੀ ਬਹੁਤ ਸਾਰੀਆਂ ਉੱਚੀਆਂ ਉੱਚੀਆਂ ਪਹਾੜੀਆਂ ਨੇ, ਜਿਸ ਤਰ੍ਹਾਂ ਕੇਬਲ ਕਾਰ ਹੋ ਗਈ, ਮਾਊਂਟ ਫੈਬਰ, ਮਾਊਂਟ ਫੈਬਰ ਦੇ ਉੱਪਰ ਇੱਕ ਮਾਊਂਟ ਪੁਆਇੰਟ ਆ ਤੇ ਉੱਥੋਂ ਵੀ ਜਿਹੜਾ ਕਾਫੀ ਸੁੰਦਰ ਨਜ਼ਾਰਾ ਦਿਖਾਈ ਦਿੰਦਾ ਵਾ। ਬਾਕੀ ਟਰੀ ਟੌਪ ਵਾਕ, ਹੋਰ ਵੀ ਬਹੁਤ ਸਾਰੀਆਂ ਖੂਬਸੂਰਤ ਜਗ੍ਹਾਵਾਂ ਨੇ ਜੇ ਤੁਸੀਂ ਆਸਾ ਪਾਸਾ ਚਾ ਝਾਕਾ ਵਾਕਾ ਲੈਣਾ ਹੋਵੇ ਤੇ। ਸੋ ਮਿੱਤਰੋ, ਇਹ ਸੀ ਇੰਨੀ ਕੁ ਗੱਲਬਾਤ ਇਸ ਬਿਲਡਿੰਗ ਦੇ ਬਾਰੇ। ਆਉਣਾ ਬਹੁਤ ਸੌਖਾ ਹੀ ਆ, ਜੇ ਕਿਸੇ ਨੇ ਐਮ ਆਰ ਟੀ 'ਤੇ ਆਉਣਾ ਹੋਵੇ, Outram Park M R T, Outram Park M R T ਉਤਰ ਕੇ ਤੇ ਜਿੱਥੇ ਪੁਲਿਸ ਕੰਟੋਨਮੈਂਟ ਆ ਉਹਦੇ ਬਿਲਕੁਲ ਲਾਗੋਂ ਦੀ ਹੋ ਕੇ ਤੇ ਕਾਰ ਪਾਰਕ ਦੇ ਉੱਤੇ ਵਨ ਜੀ ਦੇ ਉੱਤੋਂ ਤੁਸੀਂ ਟਿਕਟ ਲੈ ਲੈਣੀ ਆ, ਆਪਦਾ ਈਜ਼ੀ ਲਿੰਕ ਕਾਰਡ ਨਾਲ ਲੈ ਕੇ ਆਉਣਾ ਵਾ ਤੇ ਉਹ ਈਜ਼ੀ ਲਿੰਕ ਕਾਰਡ ਨੂੰ ਐਕਟੀਵੇਟ ਕਰ ਦਿੰਦੇ ਆ। ਉੱਪਰ ਆ ਕੇ ਤੁਸੀਂ ਇਸ ਵਿਊ ਦਾ ਲਓ ਨਜ਼ਾਰਾ। ਤੇ ਅਸਲ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਫਾਇਦਾ ਵਾ ਉਹ ਸ਼ਾਮ ਨੂੰ ਆਉਣ ਦਾ ਵਾ, ਤੇ ਤੁਸੀਂ ਕਿਉਂਕਿ ਸਿੰਗਾਪੁਰ ਦੀ ਜਿਹੜੀ ਹੈਗੀ ਨਾਈਟ ਸਕਾਈ ਲਾਈਨ ਉਹ ਤੁਸੀਂ ਵੇਖ ਸਕਦੇ ਜੇ। ਸੋ ਵੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ, ਜੁੜੇ ਰਹੋ ਕਿਸੇ ਹੋਰ ਵੀਡੀਓ ਦੇ ਨਾਲ, ਤੁਹਾਨੂੰ ਗੁਫ਼ਤਗੂ ਕਰਾਵਾਂਗੇ, ਨਾਲ ਜਾਣ ਪਛਾਣ ਕਰਾਵਾਂਗੇ। ਤੇ ਹੁਣ ਇਹਦੇ ਨਾਲ ਕੁਛ ਅਟੈਚ ਕਰ ਦਿੰਦੇ ਆ ਵਿਊ ਤੇ ਲਓ ਨਜ਼ਾਰਾ। ਚੜ੍ਹਦੀ ਕਲਾ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।